ਪਟਿਆਲਾ ਦੇ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੀ ਜੋ ਵੀਡੀਓ ਵਾਇਰਲ ਹੋਈ ਸੀ ਉਸ ਤੋਂ ਬਾਅਦ ਪੇਰੈਂਟ ਦਾ ਬਿਆਨ ਆਇਆ ਸਾਹਮਣੇ ਮਾਮਲਾ ਇਹ ਸੀ ਕਿ ਸਕੂਲ ਦੀ ਵਰਦੀ ਪਾਉਣ ਦੇ ਬਾਵਜੂਦ ਵੀ ਬੱਚਿਆਂ ਨੂੰ ਪੇਪਰ ਲਈ ਸਕੂਲ ਦੇ ਵਿੱਚ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤਾਂ ਜਦੋਂ ਪੇਰੈਂਟਸ ਨੂੰ ਪਤਾ ਲੱਗਦਾ ਤਾਂ ਮੌਕੇ ਤੇ ਸਕੂਲ ਪਹੁੰਚਦੇ ਨੇ ਤਾ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੇਰੈਂਟਸ ਨੇ ਕੀ ਕਿਹਾ ਆਓ ਸੁਣਦੇ ਆ ਉਹਨਾਂ ਦੀ ਜੁਬਾਨੀ ਮੇਰਾ ਨਾਮ ਰਾਜਵੀਰ ਕੋਰ ਵਰਮਾ ਕੋਫਾਊਂਡਰ ਕੋ ਆਫ ਫੈਡਰੇਸ਼ਨ ਸਾਡੀ ਬੇਟੀ ਇੱਥੇ ਸਕੂਲ ਦੇ ਵਿੱਚ ਬੇਸਿਕ ਸਕੂਲ ਦੇ ਵਿੱਚ ਪੜ੍ਹਦੀ ਹੈਗੀ ਆ ਅਸੀਂ ਸਾਰੇ ਪੇਰੈਂਟਸ ਇੱਥੇ ਇਕੱਠੇ ਹੋਏ ਆ ਅੱਜ ਮੁੱਦਾ ਇਹ ਸੀਗਾ ਤੁਸੀਂ ਮੈਂ ਚਾਹਾਂਗੀ ਥੋੜਾ ਜਿਹਾ ਪੇਰੈਂਟਸ ਦਾ ਵੀ ਸ਼ਾਰਟ ਨਾਲ ਲੈ ਕੇ ਜਿੰਨੇ ਪੇਰੈਂਟਸ ਅਸੀਂ ਇਕੱਠੇ ਹੋਏ ਆ ਕਾਫੀ ਗਿਣਤੀ ਚ ਪੇਰੈਂਟਸ ਨੇ ਸਾਨੂੰ ਸਾਡੇ ਬੱਚਿਆਂ ਦਾ ਅੱਜ ਇਗਜ਼ਾਮ ਸੀਗਾ ਸਾਨੂੰ ਸਵੇਰੇ ਹੀ ਮੈਸੇਜ ਸੌਰੀ ਫੋਨ ਆਂਦਾ ਕਿ ਤੁਹਾਡੇ ਬੱਚਾ ਨੂੰ ਅਸੀਂ ਇਗਜ਼ਾਮ ਦੇ ਵਿੱਚ ਨਹੀਂ ਬੈਠਣ ਦਵਾਗੇ बिकॉज ਆਫ ਇਹਨਾਂ ਦੇ ਰਾਈਟ ਯੂਨੀਫਾਰਮ ਨਹੀਂ ਪਾਈ ਹੋਈ ਰਾਈਟ ਯੂਨੀਫਾਰਮ ਦਾ ਮਤਲਬ ਕਿ ਬੱਚਿਆਂ ਨੇ ਪ੍ਰੋਪਰ ਯੂਨੀਫਾਰਮ ਪਾਈ ਹੋਈ ਹੈਗੀ ਆ ਬਟ ਇਹਨਾਂ ਨੇ ਜੋ ਹਾਊਸ ਡਰੈਸ ਅਲੱਗ ਹਫਤੇ ਚ ਹਾਊਸ ਡਰੈਸ ਵੀ ਹੈਗੀ ਆ ਇਹਨਾਂ ਦੀ ਉਹ ਨਹੀਂ ਪਾਈ ਹੋਈ ਹੈਗੀ ਲੇਕਿਨ ਸਕੂਲ ਯੂਨੀਫਾਰਮ ਦੇ ਵਿੱਚ ਬੱਚੇ ਹੈਗੇ ਨੇ ਤਾਂ ਸਾਡਾ ਮੁੱਦਾ ਇਹ ਹੈਗਾ ਕਿ ਜਦੋਂ ਬੱਚੇ ਸਕੂਲ ਯੂਨੀਫਾਰਮ ਦੇ ਵਿੱਚ ਹੈਗੇ ਨੇ ਤਾਂ ਉਹਨਾਂ ਨੂੰ ਇਗਜ਼ਾਮ ਤੋਂ ਰੋਕਣ ਵਾਲਾ ਸਕੂਲ ਪ੍ਰਸ਼ਾਸਨ ਕੌਣ ਹੁੰਦਾ ਕਿਹੜੇ ਰੂਲ ਦੇ ਵਿੱਚ ਲਿਖਿਆ ਹੋਇਆ ਅਗਰ ਬੱਚਾ ਸਿਵਲ ਕੱਪੜਿਆਂ ਦੇ ਵਿੱਚ ਆਜ ਆਪਣੇ ਘਰ ਦੇ ਕੱਪੜਿਆਂ ਦੇ ਵਿੱਚ ਯੂਨੀਫਾਰਮ ਨਹੀਂ ਪਾਈ ਤਾਂ ਵੀ ਆਪਾਂ ਮੰਨ ਦਿਆਂ ਬੱਚਿਆਂ ਨੇ ਪ੍ਰੋਪਰ ਯੂਨੀਫਾਰਮ ਦੇ ਵਿੱਚ ਬੱਚੇ ਇਹਨਾਂ ਨੇ ਸਾਡੇ ਬੱਚਿਆਂ ਨੂੰ ਬਾਹਰ ਖੜਾ ਕੇ ਅੱਧੇ ਘੰਟੇ ਡੇਢ ਘੰਟੇ ਤੋਂ ਉੱਪਰ ਇਹਨਾਂ ਨੇ ਧੁੱਪ ਦੇ ਵਿੱਚ ਸਾਡੇ ਬੱਚਿਆਂ ਨੂੰ ਖੜਾਇਆ ਸਾਡੇ ਬੱਚਿਆਂ ਨੂੰ ਹਰਾਸ਼ ਕੀਤਾ ਜਿਹਦੇ ਅਸੀਂ ਸਕੂਲ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ ਤੇ ਸਾਡੀ ਮੰਗ ਆ ਡੀਸੀ ਸਾਹਿਬ ਤੋਂ ਮੰਗ ਆ ਸਾਨੂੰ ਪੂਰੇ ਪ੍ਰਸ਼ਾਸਨ ਤੋਂ ਮੰਗ ਆ ਕਿ ਸਕੂਲ ਦੇ ਖਿਲਾਫ ਜਲ ਤੋਂ ਜਲਦ ਐਕਸ਼ਨ ਲਿਆ ਜਾਵੇ ਹੋਰ ਵੀ ਬਹੁਤ ਸਾਰੇ ਮੁੱਦੇ ਖੇਰੇ ਹੈਗੇ ਨੇ ਜਿਵੇਂ ਕਿ ਸਾਡੇ ਤੋਂ ਫੀਸਿਸ ਲੈਂਦੇ ਨੇ ਏਸੀਆਂ ਦੀ ਫੀਸਿਸ ਲੈਂਦੇ ਨੇ ਸਕੂਲ ਦੇ ਵਿੱਚ ਕਲਾਸਰੂਮਸ ਦੇ ਵਿੱਚ ਏਸੀ ਨਹੀਂ ਹੈਗੇ ਅਗਰ ਕੋਈ ਨੌਕਰੀशुदा ਪੇਰੈਂਟਸ ਆਗੇ ਨੇ ਥੋੜਾ ਬੋਤੋ ਕੋਈ ਫੀਸ ਲੇਟ ਹੋ ਗਈ ਉਹਨਾਂ ਨੂੰ ਤਨਖਾਹਾਂ ਭੇਜੀਆਂ ਜਾਂਦੀਆਂ ਨੇ ਇਹਨਾਂ ਵੱਲੋਂ ਕਿ ਅਸੀਂ ਡਿਫਾਲਟ ਕਰ ਦਵਾਂਗੇ ਜਾਂ ਅਸੀਂ ਐਗਜ਼ੈਂਪਸ਼ਨ ਹੀ ਬੈਠਣ ਦਵਾਂਗੇ ਬਹੁਤ ਕੂਚਾ ਮੁੱਦੇ ਬਹੁਤ ਨੇ ਅੱਜ ਮੇਨ ਮੁੱਦਾ ਇਹ ਸੀਗਾ ਕਿ ਸਾਨੂੰ ਸਾਰੇ ਪੇਰੈਂਟਸ ਨੂੰ ਇਹਨਾਂ ਨੇ ਫੋਨ ਕੀਤਾ ਕਿ ਆਪਣੇ ਬੱਚੇ ਨੂੰ ਤੁਸੀਂ ਅਸੀਂ ਬੈਠਣ ਨਹੀਂ ਦਵਾਵਾਂਗੇ ਤੁਹਾਡੇ ਬੱਚਿਆਂ ਨੂੰ ਇਗਜ਼ਾਮ ਦੇ ਵਿੱਚ ਆਪਣੇ ਬੱਚਿਆਂ ਨੂੰ ਲੈ ਜਾਓ ਜਾਂ ਫਿਰ ਯੂਨੀਫਾਰਮਸ ਇੱਥੇ ਭੇਜੋ ਬੱਚੇ ਇੱਥੇ ਚੇਂਜ ਕਰਨ ਤੁਹਾਨੂੰ ਵੀ ਪਤਾ ਬੱਚਿਆਂ ਨੇ ਵੱਡੀਆਂ ਨੇ ਅਸੀਂ ਕਿਵੇਂ ਬਾਹਰ ਬੱਚੇ ਨੂੰ ਚੇਂਜ ਕਰਨ ਦੇ ਸਕਦਾ ਹੈ ਉਦਾਂ ਹੀ ਕੀ ਬੰਦਾ ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਚਲੇ ਜਾਂਦੇ ਆ ਬੱਚਿਆਂ ਨੂੰ ਛੱਡ ਕੇ ਨੌਕਰੀ ਸ਼ੁਦਾ ਲੋਕ ਨੌਕਰੀ ਤੇ ਚਲੇ ਜਾਂਦੇ ਨੇ ਇੱਕਦਮ ਵਾਪਸ ਆਏ ਤਾਂ ਇਹ ਐਟੀਟਿਊਡ ਸਕੂਲ ਦਾ ਬਿਲਕੁਲ ਸਹੀ ਨਹੀਂ ਸੀਗਾ ਪ੍ਰਿੰਸੀਪਲ ਮੈਮ ਬਾਹਰ ਆਏ ਬਹੁਤ ਮੁਸ਼ਕਿਲ ਨਾਲ ਬਾਹਰ ਆਏ ਜਦੋਂ ਪੇਰੈਂਟਸ ਵੱਲੋਂ ਵਿਰੋਧ ਉਹ ਚੰਗੇ ਤਰੀਕੇ ਨਾਲ ਕੀਤਾ ਗਿਆ ਲੇਕਿਨ ਉਹਨਾਂ ਵੱਲੋਂ ਕੋਈ ਸੈਟੀਸਫਾਈਡ ਸਾਨੂੰ ਨਹੀਂ ਕੀਤਾ ਗਿਆ ਸਾਡਾ ਮਜ਼ਾਕ ਬਣਾ ਕੇ ਹੱਸ ਕੇ ਉਹ ਅੰਦਰ ਚਲੇ ਗਏ ਨੇ ਮੈਡਮ ਕੀ ਦੇਖਦੇ ਹੋ ਕਿ ਬੱਚਿਆਂ ਨੂੰ ਇੱਕ ਪਾਸੇ ਮਾਪਕ ਵਧੀਆ ਸਕੂਲਾਂ ਦੇ ਵਿੱਚ ਪੰਦ ਨੇ ਪਰ ਇਹ ਵੀ ਗੱਲਾਂ ਕਰਕੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਜਿਹੜਾ ਵਿਘਨ ਆਂਦਾ ਉਹ ਇਸ ਨੂੰ ਕਿਵੇਂ ਦੇਖਦੇ ਸਰ ਵਿਘਨ ਬਹੁਤ ਆਂਦਾ ਇਹ ਤੁਸੀਂ ਦੇਖੋ ਕਿ ਪੇਰੈਂਟਸ ਅੱਜ ਦੇ ਪੇਰੈਂਟਸ ਨੂੰ ਸਿਰਫ ਬੱਚਿਆਂ ਨੂੰ ਵਧੀਆ ਸਕੂਲਾਂ ਚ ਪੜ੍ਹਾਉਣ ਦੇ ਲਈ ਦੋਨਾਂ ਪੈਰਸ ਨੂੰ ਕੰਮ ਕਰਨਾ ਪੈ ਰਿਹਾ ਦੋਨੋਂ ਵਰਕਿੰਗ ਨੇ ਫਿਰ ਵੀ ਇਹਨਾਂ ਦੇ ਨਖਰੇ ਚੱਕਦੇ ਨੇ ਇਹਨਾਂ ਦੀਆਂ ਲੱਖਾਂ ਰੁਪਏ ਫੀਸਾਂ ਭਰਦੇ ਨੇ ਤੇ ਲੇਕਿਨ ਇਹ ਬਿਲਕੁਲ ਵੀ ਕੋਆਪਰੇਟ ਨਹੀਂ ਕਰਦੇ ਹੈਗੇ ਕੋਈ ਬੱਚਿਆਂ ਨਾਲ ਕੋਆਪਰੇਟ ਨਹੀਂ ਕਰਦੇ ਹੁਣ ਤੁਹਾਡੇ ਸਾਹਮਣੇ ਅਸੀਂ ਸਾਰੇ ਖੜੇ ਆ ਇੱਥੇ ਇੱਕ ਫੈਨ ਤੱਕ ਨਹੀਂ ਹੋਏਗਾ ਨਾਮੀ ਸਕੂਲ ਕੋ ਆਉਂਦੇ ਨੇ ਨਾ ਆਪਣੇ ਆਪ ਨੂੰ ਅਸੀਂ ਸਵੇਰੇ ਤੇ ਖੜੇ ਸਾਨੂੰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ ਹੈਗਾ ਇਹ ਕਿੰਨ ਇਨਸਾਨੀਅਤ ਆ ਤਿੰਨ ਵਾਲਾ ਪਾਣੀ ਵਾਸ਼ਰੂਮ ਦੇ ਵਿੱਚੋਂ ਦੀ ਆ ਰਿਹਾ ਹੈਗਾ ਇੱਕ ਇਨਸਾਨੀਅਤ ਤਾਂ ਸਾਨੂੰ ਪਾਣੀ ਤੱਕ ਇੱਥੇ ਸਵੇਰੇ ਖੜੇ ਐਨੀ ਗਰਮੀ ਦੇ ਵਿੱਚ ਕਿਤੇ ਕੋਈ ਏਸੀ ਨਹੀਂ ਪੱਖਾ ਨਹੀਂ ਤਾਂ ਇਹ ਫੀਸਿਸ ਕਿਸ ਨਾਮ ਦੀ ਲੈਂਦੇ ਨੇ ਤੇ ਜਦੋਂ ਸੁਪਰੀਮ ਕੋਰਟ ਵੱਲੋਂ ਇਹ ਆਰਡਰਸ ਨੇ ਕਿ ਜੋ ਈਅਰਲੀ ਫੀਸ ਆ ਉਹ ਸਿਰਫ ਇਹ ਫੀਸ ਲੈ ਸਕਦੇ ਨੇ ਉਹਦੇ ਤੇ ਕੁਝ ਪਰਸੈਂਟ ਆ ਮੇਰੇ ਕੋਲ 3-4 ਪਰਸੈਂਟ ਆ ਜੋ ਇਹ ਲੈ ਸਕਦੇ ਨੇ ਲੇਕਿਨ ਇਹ ਐਕਸਟਰਾ ਫੀਸ ਵੀ ਬਿਲਡਿੰਗ ਚਾਰਜਸ ਕੇ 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 ਪਤਾ ਨਹੀਂ ਕਿੰਨੇ ਕਿੰਨੇ ਫੀਸਿਸ ਸਾਡੇ ਤੋਂ ਚਾਰਜਸ ਕਰਦੇ ਨੇ ਲੇਕਿਨ ਕਦੇ ਵੀ ਇਹ ਕੋਆਪਰੇਟ ਨਹੀਂ ਕਰਦੇ ਕਿਸੇ ਵੀ ਪੇਰੈਂਟਸ ਦੇ ਨਾਲ ਸਾਡੀ ਤਾਂ ਪ੍ਰਸ਼ਾਸਨ ਨੂੰ ਇਹੀ ਮੰਗਾ ਕਿ ਜਿਹੜੇ ਇਹਨਾਂ ਦੇ ਟੀਚਰਸ ਇਹਨਾਂ ਨਾਲ ਇਨਵੋਲਵ ਹੁੰਦੇ ਨੇ ਉਹਨਾਂ ਤੇ ਵੀ ਐਕਸ਼ਨ ਲਿਆ ਜਾਵੇ ਸਕੂਲ ਦੀ ਐਫੀਲੀਏਸ਼ਨ ਆ ਜੋ ਉਹ ਕੈਨਸਲ ਕੀਤੀ ਜਾਵੇ ਕਿਉਂਕਿ ਕੱਲਾ ਇਹ ਮੁੱਦਾ ਨਹੀਂ ਹੈਗਾ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪੇਰੈਂਟਸ ਦਾ ਜੋ ਮੁੱਦਾ ਹੈਗਾ ਉਹਨੂੰ ਲੈ ਕੇ ਸੰਘਰਸ਼ ਨੂੰ ਅੱਗੇ ਲੈ ਕੇ ਜਾਵਾਂਗੇ ਚਲੋ ਇਹ ਪੇਪਰ ਦੇ ਦਿੱਤੇ ਮੈਡਮ ਦੇ ਦੇ ਰਹੇ ਮੈਮ ਸਰ ਜਦੋਂ ਪ੍ਰੈਸ਼ਰ ਹੋ ਗਿਆ ਜਦੋਂ ਬਹੁਤ ਜਿਆਦਾ ਪ੍ਰੈਸ਼ਰ ਪ੍ਰਸ਼ਾਸਨ ਵੀ ਆ ਗਿਆ ਉਹ ਤੋਂ 1.5 ਘੰਟੇ ਬਾਅਦ ਬੱਚਾ ਨੂੰ ਬਿਠਾਇਆ ਗਿਆ ਐਗਜ਼ਾਮਸ ਦੇ ਵਿੱਚ ਤੇ ਤੁਹਾਡੇ ਰਾਹੀਂ ਸਾਡੀ ਇਹ ਮੰਗਾ ਕਿ ਅੱਜ ਦੀ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਉਹ ਸਾਰੀ ਜਨਤਕ ਰੱਖੀ ਜਾਵੇ ਮਤਲਬ ਸਾਨੂੰ ਦਿੱਤੀ ਜਾਵੇ ਅਗਰ ਸਾਨੂੰ ਚਾਹੀਦੀ ਹੈਗੀ ਆ ਤਾਂ ਠੀਕ ਹੈ ਤੁਹਾਡਾ ਮੇਰਾ ਨਾਮ ਈਸ਼ੂ ਗਿੱਲ ਹੈ ਜੀ ਮੈਮ ਅੱਜ ਵਿਪ ਸਕੂਲ ਦੇ ਵਿੱਚ ਦਰਨਾ ਲਾਇਆ ਜਾ ਰਿਹਾ ਹੈ ਪੇਰੈਂਟ ਦੇ ਵੱਲੋਂ ਕੀ ਕਾਰਨ ਕੀ ਸਰ ਮੇਰੀ ਨਾ ਬੇਟੀ ਪੜਦੀ ਹੈ ਔਰ 7th ਕਲਾਸ ਦੇ ਵਿੱਚ ਅੱਜ ਉਹਦਾ ਪੇਪਰ ਸੀਗਾ ਐਸਐਸਟੀ ਦਾ ਤੇ ਬੱਚਾ ਪੇਪਰ ਦੇਣ ਆਇਆ ਪ੍ਰੋਪਰ ਸਕੂਲ ਯੂਨੀਫਾਰਮ ਦੇ ਵਿੱਚ ਰੀਬਨ ਆਈ ਕਾਰਡ ਸਭ ਕੁਝ ਪਾ ਕੇ ਆਇਆ ਹੈ ਬਸ ਇੱਕ ਥਰਸਡੇ ਹੋਣ ਕਰਕੇ ਨਾ ਕਿਉਂਕਿ ਬੱਚਾ 4 ਵਜੇ ਦਾ ਉੱਠ ਕੇ ਵਿਚਾਰਾ ਪੜ੍ਹ ਰਿਆ ਰਿਵੀਜ਼ਨ ਕਰ ਰਿਹਾ ਹੈ ਮੈਂ ਉਹਨੂੰ ਕਰਵਾ ਰਹੀਏ ਦਿਮਾਗ ਚੋਂ ਸਲਿੱਪ ਕਰਕੇ ਵੀ ਥਰਸਡੇ ਸੀ ਤੇ ਹਾਊਸ ਡੇਸ ਪਾਣੀ ਸੀਗੀ ਬਸ ਉਹ ਪੇਪਰ ਦੇਣ ਹੈ ਜੇ ਆਈ ਹੈ ਐਂਟਰ ਕੀਤੀ ਹੈ ਸਕੂਲ ਚ ਇਹਨਾਂ ਨੇ ਉਹ ਪੇਪਰ ਤੇ ਨਹੀਂ ਬੈਠਣ ਦਿੱਤਾ ਈਵਨ ਕਿ ਕਲਾਸ ਟੀਚਰ ਨੇ ਫੋਨ ਕਰਤਾ ਵੀ ਤੁਹਾਡੇ ਬੱਚੇ ਨੂੰ ਪੇਪਰ ਚ ਨਹੀਂ ਬੈਠਣ ਦਿੱਤੇ ਜਾਏਗਾ ਪਹਿਲਾਂ ਇਹਨੂੰ ਯੂਨੀਫਾਰਮ ਦੇ ਕੇ ਜਾਓ ਇਹ ਯੂਨੀਫਾਰਮ ਚੇਂਜ ਕਰੇਗੀ ਬਾਥਰੂਮ मैं गैस बंद किया कि की नहीं कियाडेंट होने लगे बच्चे यूनीफॉर्म देने प्रिंसपल मिलने की डिमांड रख रही थी प्रिंसल मैडम मिले नहीं घंटे बाद आए हैं घंटे बाद बिठाता बच्चे की मैटली हरासमेंट हुई है जेडा बच्चे धुप्पे खड़ाया गया है जेडा बच्चे तो फोन करवाए गए उस बचे च किफिडेंस रेह गया पेपर देने दसो और हाई कोर्ट और सुप्रम कोर्ट की ऑर्डर है कि किसी भी बचे पेपर देने नहीं रोक सकते किसी बच्चे अठली तक फेल नहीं करते ਇਹ ਕਿੱਥੇ ਰਿਕੇ ਵੀ ਦੇ ਬੱਚੇ ਨੇ ਯੂਨੀਫਾਰਮ ਨਹੀਂ ਪਾਈ ਤੁਸੀਂ ਉਹ ਪੇਪਰ ਨਹੀਂ ਦੇ ਸਕਦਾ ਸਕੂਲ ਯੂਨੀਫਾਰਮ ਪਾਈ ਹੈ ਜਿਹੜੇ ਇਹਨੇ ਪੈਸੇ ਕਮਾਣ ਲਈ ਹਾਊਸਡੇਸਾਂ ਲਾਈਆਂ ਨਾ ਬਸ ਉਹ ਹਾਊਸਡੇਸ ਨਹੀਂ ਪਾਈ ਸੀਗੀ ਇਹ ਕੀ ਲੱਗਦਾ ਕੀ ਮਤਲਬ ਇਹ ਜਿਹੜਾ ਵੀਰੇ ਜਿਹੜਾ ਸਕੂਲਾਂ ਦੇ ਵੱਲੋਂ ਕਰਿਆ ਜਾ ਰਿਹਾ ਹੈ ਇਹਨਾਂ ਦੇ ਕੀ ਕਰ ਵੀ ਕੀ ਚਾਹੀਦੀ ਹੈ ਇਹਨਾਂ ਤੇ ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਤੇ ਪੂਰੀ ਕਾਰਵਾਈ ਕਰੇ ਇਹਨਾਂ ਨੂੰ ਨੱਥ ਪਾਵੇ ਇਹਨਾਂ ਨੂੰ ਦੱਸੇ ਕਿ ਪੇਰੈਂਟਸ ਦੀ ਵੀ ਕੋਈ ਪਾਵਰ ਹੁੰਦੀ ਹੈ ਕਿਉਂਕਿ ਪੇਰੈਂਟਸ ਦੀ ਯੂਨਿਟੀ ਬਹੁਤ ਜ਼ਰੂਰੀ ਹੈ ਜੇ ਕਿ ਪੇਰੈਂਟਸ ਦੀ ਯੂਨਿਟੀ ਹੋ ਜਾਏਗੀ ਨਾ ਸਾਰੇ ਸਕੂਲ ਵਾਲੇ ਆਪਣੇ ਆਪ ਹੀ ਡਾਊਨ ਆ ਜਾਣਗੇ ਕਿਉਂਕਿ ਇਹ ਸਿਰ ਤੇ ਚਾਤਾਂ ਚੜੇ ਹੋਏ ਹੈ ਕਿ ਪੇਰੈਂਟਸ ਦਿਖਾਉਂਦੇ ਨਹੀਂ ਯੂਨਿਟੀ ਜਦਕਿ ਪ੍ਰਸ਼ਾਸਨ ਨੂੰ ਚਾਹੀਦਾ ਹੈ ਇਹਨਾਂ ਨੂੰ ਪੂਰਾ ਇਹ ਦਬਾ ਕੇ ਰੱਖੇ ਕਿ ਤੁਸੀਂ ਪੇਰੈਂਟਸ ਦੀ ਕਿਉ ਐਨਵਲ ਚਾਰਜਸ ਲੈਂਦੇ ਆ ਉਸ ਚ ਲੁੱਟਾਂ ਅਸੀਂ ਐਨਾ ਐਨਾ ਪੈਸਾ ਭਰਦੇ ਤੁਸੀਂ ਦਿਖਾਓ ਵੀਡੀਓ ਦਿਖਾਓ ਕਿੱਥੇ ਫੈਨ ਲੱਗਾ ਹੈ ਅਸੀਂ ਜਦੋਂ ਦੇ ਸਕੂਲ ਆਏ ਉਹ ਉਸ ਗਰਮੀ 'ਚ ਖੜੇ ਆ ਸਾਡੇ ਬੱਚੇ ਜਿਹੜੇ ਗਰਮੀ 'ਚ ਕਲਾਸ 'ਚ ਬੈਠਦੇ ਨੇ ਉਹ ਚੰਗੀ ਤਰ੍ਹਾਂ ਪੱਖੇ ਤੱਕ ਨਹੀਂ ਚੱਲਦੇ ਕਿੰਨੇ ਟਾਈਮ ਤੋਂ ਬੱਚਿਆਂ ਨੂੰ ਬਾਹਰ ਕਢਾਇਆ ਰੱਖਿਆ ਇਹਨਾਂ ਨੇ ਦੇਖੋ ਜਿੱਤੇ ਤੱਕ ਸਾਨੂੰ ਪਸਾਨੂੰ 8:45 ਤੇ ਫੋਨ ਆਇਆ 8:45 ਤੋਂ ਲੈ ਕੇ ਆ ਟਾਈਮ ਆ ਗਿਆ ਸਾਨੂੰ ਇੱਥੇ ਖੜੇ ਨੂੰ ਜਦੋਂ ਬੱਚੇ ਲੜਾਈ ਝਗੜਾ ਹੋ ਗਿਆ ਪੂਰਾ ਹੰਗਾਮਾ ਹੋ ਗਿਆ ਪ੍ਰਿੰਸੀਪਲ ਮੈਡਮ ਐਨੇ ਫੇਰ ਬੱਚਾ ਨੂੰ ਜਾ ਕੇ ਬਿਠਾਇਆ ਹੈ ਸਾਨੂੰ ਨਹੀਂ ਪਤਾ ਪੌਣੇ ਘੰਟੇ